ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੀ ਬਦੌਲਤ ਆਪਾਂ ਬੈਠੇ ਹੋਏ ਆ। ਸੰਸਾਰ ਵਿੱਚ ਤੁਹਾਨੂੰ ਕੋਈ ਇਦਾਂ ਦਾ ਰਹਿਬਰ ਨਹੀਂ ਮਿਲੇਗਾ ਜਿਹਦੇ ਪਿਤਾ ਦੇ ਧੜ ਦਾ ਸੰਸਕਾਰ ਕੀਤੇ ਹੋਇਆ ਹੋਵੇ, ਸੀਸ ਦਾ ਸੰਸਕਾਰ ਕੀਤੇ ਹੋਇਆ ਹੋਵੇ। ਤੁਹਾਨੂੰ ਕੋਈ ਇਦਾਂ ਦਾ ਰਹਿਬਰ ਨਹੀਂ ਮਿਲੇਗਾ ਜਿਹਦੀ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਹੋ ਗਏ ਹੋਣ। ਪਾਂਧੀ ਕੋਈ ਮੰਜ਼ਲਾਂ ਦਾ ਐਵੇਂ ਪੰਧ ਮੁਕਾਮ ਦਾ ਵੇਖਿਆ ਨਹੀਂ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਹੀਂ। ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਨੰਦ ਨਾਲ ਪਿਆਰ ਹੁੰਦਾ ਪੁਰੀ ਨਾ ਵਸਾਰਦਾ। ਮਾਇਆ ਨਾਲ ਪਿਆਰ ਹੁੰਦਾ ਨਦੀਆਂ ਚ ਰੋੜਦਾ ਨਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ ਚ ਨਾ ਵਾਰਦਾ। ਹਰ ਸਾਲ ਬਾਬਾ ਰਛਪਾਲ ਸਿੰਘ ਜੀ ਬਹੁਤ ਵੱਡਾ ਉਦਮ ਕਰਕੇ ਸ਼ਹੀਦਾਂ ਦੀ ਯਾਦ ਵਿੱਚ ਮਹਾਨ ਨਗਰ ਕੀਰਤਨ ਜਲੂਸ ਦੀ ਸ਼ਕਲ ਵਿੱਚ ਵਹੀਰਾਂ ਘੱਤ ਕੇ ਸੰਗਤ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹਨਾਂ ਦੇ ਨਾਲ ਜਾ ਰਹੀ ਹੈ। ਬਹੁਤ ਭਾਰੀ ਉਦਮ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਰਾਜਨੀਤਿਕ ਨਹੀਂ, ਸਮਝਿਓ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਯੁੱਧਵੀਰ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਦਾਨਵੀਰ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਲਿਖਾਰੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਹੋ ਹੀ ਨਹੀਂ ਸਕਦਾ। ਰਾਜ ਮਹਿ ਰਾਜ, ਜੋਗ ਮਹਿ ਜੋਗੀ, ਤਪ ਮਹਿ ਤਪੀਸਰ, ਗ੍ਰਿਹਸਤ ਮਹਿ ਭੋਗੀ। ਅਨੰਦਪੁਰ ਸਾਹਿਬ ਦੇ ਵਿਛੋੜੇ ਤੋਂ ਬਾਅਦ, ਚਮਕੌਰ ਦੇ ਸਾਕੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲ 'ਚ, ਇੱਥੇ ਆਪਾਂ ਕੁਝ ਮਿੰਟ ਦਰਸ਼ਨ ਕਰਾਂਗੇ। ਜਿਨ੍ਹਾਂ ਦੀ ਬਿਰਤੀ ਕੇਂਦਰਿਤ ਨਹੀਂ ਨਾ ਹੋ ਰਹੀ, ਉਹ ਬਿਰਤੀ ਇੱਥੇ ਲੈ ਕੇ ਆਓ। ਗੁਰੂ ਗੋਬਿੰਦ ਸਿੰਘ ਮਹਾਰਾਜ ਵੱਡੇ ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ। ਮਿਹਰ ਕੀ ਚਮਕ ਹੈ ਚਮਕੌਰ ਤੇਰੇ ਜਰਰੋਂ ਮੇਂ, ਯਹੀਂ ਸੇ ਸਿਤਾਰੇ ਬਣ ਕੇ ਗਏ ਆਸਮਾਂ ਕੇ ਲਿਏ। ਚਮਕੌਰ ਦੀ ਗੜੀ ਤੋਂ ਬਾਅਦ ਹਿੰਦ ਦਾ ਪੀਰ ਮਾਛੀਵਾੜੇ ਦੇ ਜੰਗਲ ਚ ਆਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹਦਾ ਜ਼ਿਕਰ ਜਫਰਨਾਮੇ ਚ ਵੀ ਕਰਦੇ ਆ। ਰੰਗਿਆ ਨਾ ਪਚਿੰਦੇ ਮੋਏ ਨਾ ਰੰਜੀਦਾ ਤਨ, ਹੇ ਔਰੰਗਜ਼ੇਬ ਬਾਦਸ਼ਾਹ, ਤੇਰੀ ਦਸ ਲੱਖ ਦੀ ਸ਼ਾਹੀ ਸੈਨਾ ਮੇਰੇ ਤਨ ਤੇ ਖਰੋਚ ਵੀ ਨਹੀਂ ਆਈ, ਮੇਰੇ ਸਿਰ ਦੇ ਵਿੱਚੋਂ ਮੇਰਾ ਇੱਕ ਵਾਲ ਵੀ ਵਿੰਗਾ ਨਹੀਂ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਫਕੀਰਾਂ ਦੀ ਤਰ੍ਹਾਂ ਸੁੱਤੇ ਪਏ ਹੋਏ, ਗੁਲ ਸ਼ਿਤਰਾਂਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ 'ਚ ਚਮਕ ਰਿਹਾ ਸੀ, ਜਿਹਨੂੰ ਹੀਰੇ ਲੱਗੇ ਹੋਏ ਐ, ਸੂਰਜ ਦੀਆਂ ਕਿਰਨਾਂ ਪੈ ਰਹੀਆਂ ਸੀ।